ਸਾਵਣ ਦੇ ਮਹੀਨੇ ਜਿੱਥੇ ਚਾਰੇ ਪਾਸੇ ਹਰਿਆਲੀ ਤੇ ਖੁਸ਼ਹਾਲੀ ਨਜ਼ਰ ਆਉਂਦੀ ਹੈ, ਉੱਥੇ ਹੀ ਸਾਵਣ ਦਾ ਇਹ ਮਹੀਨਾ ਕੁੜੀਆਂ ਦੇ ਲਈ ਖਾਸ ਹੁੰਦਾ ਹੈ, ਕਿਉਂਕਿ ਕੁੜੀਆਂ ਇਸ ਮਹੀਨੇ ਦੇ ਵਿੱਚ ਤੀਜ ਦਾ ਤਿਉਹਾਰ ਮਨਾਉਂਦੀਆਂ ਨੇ ਅਤੇ ਪੂਰੇ ਪੰਜਾਬ ਦੇ ਵਿੱਚ ਦੇਖਿਆ ਜਾਵੇ ਤਾਂ ਤੀਜ ਦਾ ਇਹ ਤਿਉਹਾਰ ਬੜੀ ਹੀ ਧੂਮਧਾਮ ਦੇ ਨਾਲ ਕੁੜੀਆਂ ਦੇ ਵੱਲੋਂ, ਮੁਟਿਆਰਾਂ ਦੇ ਵੱਲੋਂ ਮਨਾਇਆ ਜਾ ਰਿਹਾ ਹੈ। ਜਿਸ ਦੇ ਚਲਦਿਆਂ ਰਾਜਪੁਰਾ ਦੇ ਸ਼ੀ ਕਲੈਕਸ਼ਨ ਦੇ ਓਨਰ ਜਸਵਿੰਦਰ ਕੌਰ ਦੀ ਅਗਵਾਈ ਦੇ ਵਿੱਚ ਰਾਜਪੁਰਾ ਦੇ ਗੋਲਡਨ ਗਰੀਫਨ ਹੋਟਲ ਦੇ ਵਿੱਚ ਤੀਆਂ ਦਾ ਇਹ ਤਿਉਹਾਰ ਮਨਾਇਆ ਗਿਆ ਅਤੇ ਇਸੇ ਦੌਰਾਨ ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਲੁਧਿਆਣਾ ਤੋਂ ਮਾਣਯੋਗ ਜੱਜ ਸਾਹਿਬ ਨਵਨੀਤ ਕੌਰ ਜੀ ਅਤੇ ਪੰਜਾਬ ਨੈਸ਼ਨਲ ਬੈਂਕ ਦੇ ਮੈਨੇਜਰ ਪੁਨੀਤ ਵਰਮਾ ਮੁੱਖ ਤੌਰ ਤੇ ਪਹੁੰਚੇ ਨੇ, ਜਿਸ ਦੇ ਵਿੱਚ ਮੁਟਿਆਰਾਂ ਰੰਗ ਬਿਰੰਗੇ ਪੰਜਾਬੀ ਸੂਟ ਪਾ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਈਆਂ ਨੇ। ਇਸ ਮੌਕੇ ਤੇ ਉਕਤ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਈਆਂ ਮੁਟਿਆਰਾਂ ਪੰਜਾਬੀ ਗੀਤਾਂ ਤੇ ਨੱਚਦੀਆਂ ਹੋਈਆਂ ਵੀ ਦਿਖਾਈ ਦਿੱਤੀਆਂ। ਨਾਲ ਹੀ ਉਹਨਾਂ ਦੇ ਵੱਲੋਂ ਗਿੱਧਾ ਤੇ ਬੋਲੀਆਂ ਪਾਈਆਂ ਗਈਆਂ। ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਬੜੇ ਵਧੀਆ ਹੀ ਖਾਣ ਪੀਣ ਦੇ ਪ੍ਰਬੰਧ ਕੀਤੇ ਹੋਏ ਸੀ, ਉੱਥੇ ਹੀ ਉਹਨਾਂ ਦੇ ਵੱਲੋਂ ਇਸ ਪ੍ਰੋਗਰਾਮ ਦੇ ਵਿੱਚ ਗੇਮਜ਼ ਅਤੇ ਹੋਰ ਵੀ ਵਧੀਆ ਸੰਦੇਸ਼ ਵੀ ਦਿੱਤੇ ਗਏ ਨੇ। ਇਸ ਮੌਕੇ ਤੇ News89 Punjab ਦੀ ਟੀਮ ਮੌਕੇ ਤੇ ਪਹੁੰਚੀ ਹੈ ਅਤੇ ਮੁਟਿਆਰਾਂ ਦੇ ਨਾਲ ਖਾਸ ਤੌਰ ਤੇ ਗੱਲਬਾਤ ਕੀਤੀ ਗਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਤੀਜ ਦੇ ਵਿੱਚ ਪਹੁੰਚੀਆਂ ਹੋਈਆਂ ਮੁਟਿਆਰਾਂ ਦਾ ਕੀ ਕੁਝ ਕਹਿਣਾ ਸੀ।
ਨੂੰ ਇੱਥੇ ਪਹੁੰਚ ਸਾਨੂੰ ਬੁਲਾਉਣ ਵਾਸਤੇ ਬਹੁਤ ਬਹੁਤ thank you ਜੀ। ਪਹਿਲਾਂ ਸਾਰਿਆਂ ਨੂੰ ਬਹੁਤ ਜ਼ਿਆਦਾ ਮੁਬਾਰਕਾਂ ਹੈ ਤੀਜ ਦੇ ਤਿਉਹਾਰ ਦੀਆਂ ਤੇ ਸਾਰੇ ਜਣੇ ਬਹੁਤ ਸੋਹਣੇ ਲੱਗ ਰਹੇ ਨੇ ਤੇ good wishes to the organizer, specially to Jassi ma'am, ਠੀਕ ਹੈ, ਕਿ ਉਹਨਾਂ ਨੇ ਇੱਕ ਬਹੁਤ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕੀਤਾ ਤੇ ਹਮੇਸ਼ਾ ਉਹ ਇਦਾਂ ਹੀ ਬਣਾਉਂਦੇ ਰਹਿਣ ਪ੍ਰੋਗਰਾਮ ਤੇ ਸਾਨੂੰ ਇਨਵਾਈਟ ਕਰਦੇ ਰਹਿਣ।
ਮੈਡਮ, ਪੰਜਾਬ ਦਾ ਸੱਭਿਆਚਾਰ ਦਿਖਦਾ ਨਜ਼ਰ ਆ ਰਿਹਾ?
ਬਹੁਤ ਜ਼ਿਆਦਾ ਦਿਖਦਾ ਨਜ਼ਰ ਆ ਰਿਹਾ। ਸਾਰੇ ਜਣੇ ਬਹੁਤ ਸੋਹਣੇ ਤਿਆਰ ਹੋਏ ਹੋਏ ਨੇ, ਪੂਰੇ ਆਪਣੇ ਟ੍ਰੈਡੀਸ਼ਨਸ ਦੇ ਨਾਲ, ਟ੍ਰੈਡੀਸ਼ਨਲ ਆਊਟਫਿਟਸ ਦੇ ਵਿੱਚ ਬਹੁਤ ਸੋਹਣੇ ਲੱਗ ਰਹੇ ਨੇ ਤੇ ਇਦਾਂ ਦਾ ਸੱਭਿਆਚਾਰ ਆਪਾਂ ਨੂੰ ਹਮੇਸ਼ਾ ਹਰ ਸਾਲ ਇਦਾਂ ਹੀ ਲੈ ਕੇ ਆਉਣਾ ਚਾਹੀਦਾ ਤਾਂ ਕਿ ਬੰਦੇ ਆਪਣੀ ਰੂਟਸ ਨਾਲ ਜੁੜੇ ਰਹਿਣ ਤਾਂ ਉਹਨਾਂ ਨੂੰ ਪਤਾ ਲੱਗਦਾ ਰਹੇ ਵੀ ਆਹ ਸਾਡੀ ਓਰੀਜਨੈਲਿਟੀ ਹੈ ਤੇ ਅਸੀਂ ਇਹਨੂੰ ਹੀ ਸਟਿਕ ਕਰਕੇ ਰਹਿਣਾ ਹੈ।
ਜਿਵੇਂ ਕਿ ਦੇਖਿਆ ਜਾ ਰਿਹਾ ਕਿ ਇਹ ਤਿਉਹਾਰ ਹੁਣ ਦੁਬਾਰਾ ਤੋਂ ਮਨਾਉਣ ਲੱਗੇ ਲੋਕ। ਲੇਕਿਨ ਪਹਿਲਾਂ ਇਹ ਤਿਉਹਾਰ ਜਿਹੜਾ ਸੀਗਾ, ਇਹ ਖਤਮ ਹੁੰਦਾ ਜਾ ਰਿਹਾ ਸੀਗਾ ਤੇ ਹੁਣ ਇਹ ਸ਼ਹਿਰਾਂ ਤੋਂ ਦੁਬਾਰਾ ਉੱਠਿਆ।
ਖਤਮ ਤਾਂ ਚਲੋ ਨਹੀਂ ਹੁੰਦਾ ਜਾ ਰਿਹਾ ਸੀਗਾ। ਪਿੰਡਾਂ ਦੇ ਵਿੱਚ ਤਾਂ ਜ਼ਰੂਰ ਇਹ ਤਿਉਹਾਰ ਮਨਾਏ ਜਾਂਦੇ ਸੀਗੇ। ਆਪਣੀ ਸ਼ਹਿਰਾਂ ਦੇ ਵਿੱਚ ਬਿਜ਼ੀ ਲਾਈਫ ਹੋਣ ਕਰਕੇ ਜ਼ਰੂਰ ਕਿਤੇ ਨਾ ਕਿਤੇ ਇਹ ਚੀਜ਼ ਪਿੱਛੇ ਰਹਿ ਗਈ ਸੀਗੀ, but with passage of time ਤੇ ਸੋਸ਼ਲ ਨੈਟਵਰਕਿੰਗ ਦੇ ਨਾਲ ਤੇ ਸੋਸ਼ਲ ਮੀਡੀਆ ਦੇ ਨਾਲ ਇਹ ਚੀਜ਼ ਫੇਰ ਬਹੁਤ ਜ਼ਿਆਦਾ ਅੱਗੇ ਆ ਰਹੀ ਹੈ ਤੇ ਸਾਰੀ ਦੁਨੀਆ ਇਹਨੂੰ ਐਕਚੁਅਲੀ ਫੰਕਸ਼ਨਸ ਦੇ ਵਾਂਗੂ ਫੰਕਸ਼ਨਸ ਵਾਂਗੂ, ਤਿਉਹਾਰ ਵਾਂਗੂ ਹੀ ਮਨਾ ਰਹੀ ਹੈ।
ਮੈਡਮ, ਕੀ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਡੇਟ ਦੇ ਵਿੱਚ?
ਅੱਜ ਦੀ ਡੇਟ ਦੇ ਵਿੱਚ ਸਭ ਤੋਂ ਵੱਡਾ ਤਾਂ ਇਹੀ ਹੈ ਜੀ, ਸਾਰੇ ਜਣੇ ਆਪਣੀ ਰੂਟਸ ਨਾਲ ਜੁੜ ਕੇ ਰਹਿਣ, ਇਹਦੀ ਇੰਪੋਰਟੈਂਸ ਨੂੰ ਸਮਝਣ ਤੇ ਹਮੇਸ਼ਾ ਇਦਾਂ ਹੀ ਇਕਜੁੱਟ ਹੋ ਕੇ ਰਹਿਣ, because ਇਹ ਜਿਹੜੀ ਸੋਸ਼ਲ ਗੈਦਰਿੰਗਸ ਹੁੰਦੀਆਂ ਨੇ, ਇਹ ਆਪਾਂ ਨੂੰ ਇਕਜੁੱਟ ਹੋਣਾ ਹੀ ਸਿਖਾਉਂਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗਾ ਸ਼ੀ ਕਲੈਕਸ਼ਨ ਦੇ ਸਾਡੇ ਜੱਸੀ ਭਾਬੀ ਜੀ ਤੇ ਅਮੀਕਾ ਭਾਜੀ ਤੇ ਜੱਜ ਸਾਹਿਬ, ਜਿਹੜੇ ਸਪੈਸ਼ਲੀ ਇੱਥੇ ਆਏ, ਤੇ ਸਾਰੀਆਂ ਹੀ ਮੁਟਿਆਰਾਂ ਜਿਹੜੀ ਅੱਜ ਬਹੁਤ ਸੋਹਣਾ ਤਿਆਰ ਹੋ ਕੇ ਇੱਥੇ ਆਈਆਂ ਤੇ ਪੰਜਾਬੀ ਵਿਰਸਾ ਸਾਨੂੰ ਸਾਰਿਆਂ ਨੂੰ ਇੱਥੇ ਦਿਖਾਇਆ ਤੇ ਹੋਰ ਵੀ ਅੱਗੇ ਇਹਨਾਂ ਨੇ ਰੌਣਕਾਂ ਲਗਾਉਣੀਆਂ ਨੇ। ਤੇ ਜਿਹੜਾ ਦੂਸਰਾ ਇਹਨਾਂ ਨੇ ਜੱਸੀ ਭਾਬੀ ਜੀ ਉਹਨਾਂ ਨੇ ਇੱਕ ਅੱਜ ਇੱਥੇ ਦਾ ਮੋਟਿਵ ਰੱਖਿਆ ਸੀਗਾ ਵੀ ਰੁੱਖ ਲਗਾਉਣ ਦਾ। ਰੁੱਖ ਲਗਾਉਣਾ ਬਹੁਤ ਜ਼ਰੂਰੀ ਹੈ। ਇਹ ਮੌਸਮ ਜਿਹੜਾ ਹੈਗਾ ਰੁੱਖਾਂ ਲਈ ਬਹੁਤ ਵਧੀਆ ਹੈਗਾ ਸਾਉਣ ਦਾ, ਤੇ ਅੱਜ ਤਾਂ ਸੁੱਖ ਨਾਲ ਸਾਉਣ ਦੀ ਝੜੀ ਬਹੁਤ ਅੱਛੀ ਲੱਗੀ ਹੈ। ਪਰ ਰੁੱਖ ਲਗਾਉਣਾ ਹੀ ਇਕੱਲਾ ਇੰਪੋਰਟੈਂਟ ਨਹੀਂ, ਉਹਨੂੰ ਸੰਭਾਲਣਾ ਵੀ ਬਹੁਤ ਇੰਪੋਰਟੈਂਟ ਹੈ। ਜੇ ਕੋਈ ਬੰਦਾ ਰੁੱਖ ਲਗਾਉਂਦਾ ਤਾਂ ਉਹਨੂੰ ਉਨੀ ਟੇਕ ਕੇਅਰ ਕਰੇ ਜਿੱਦਾਂ ਇੱਕ ਆਪਾਂ ਬੱਚਿਆਂ ਵਾਂਗੂ ਪਾਲਦੇ ਹਾਂ ਨਾ। 8-10 ਸਾਲ ਦੀ ਟੇਕ ਕੇਅਰ ਤੋਂ ਬਾਅਦ ਬਹੁਤ ਵੱਡਾ ਹੋ ਜਾਂਦਾ ਉਹ ਤੇ ਆਪਾਂ ਨੂੰ ਬੜੀਆਂ ਸਾਰੀਆਂ ਉਹ ਤੋਂ ਬੈਨੀਫਿਟਸ ਮਿਲਦੇ ਨੇ, ਜਿਵੇਂ ਆਕਸੀਜਨ ਦੀ ਕਮੀ ਹੈ, ਸੜਕਾਂ ਚੌੜੀਆਂ ਹੋ ਰਹੀਆਂ, ਆਪਾਂ ਨੂੰ ਅੱਛੀਆਂ ਲੱਗਦੀਆਂ ਨੇ ਵੀ ਸੜਕਾਂ ਚੌੜੀਆਂ ਹੋ ਗਈਆਂ, ਬਟ ਉਹਦੇ ਨਾਲ ਜਿਹੜੇ ਰੁੱਖ ਕੱਟੇ ਜਾਂਦੇ ਨੇ ਉਹਦਾ ਨੁਕਸਾਨ ਆਪਾਂ ਨੂੰ ਫਿਊਚਰ 'ਚ ਪਤਾ ਲੱਗੂਗਾ। ਜੇ ਹੁਣੀ ਆਪਾਂ ਜਾਗਰੂਕ ਹੋ ਗਏ ਤਾਂ ਬਹੁਤ ਅੱਛਾ ਰਹੂਗਾ।
ਸੋ ਸੌਣ ਦਾ ਮਹੀਨਾ ਹੋਵੇ ਤੇ ਤੀਆਂ ਦੀ ਗੱਲ ਨਾ ਹੋਵੇ, ਤੀਜ ਦਾ ਤਿਉਹਾਰ ਦੀ ਗੱਲ ਨਾ ਹੋਵੇ। ਤੇ ਅਸੀਂ ਖੜੇ ਹਾਂ ਗੋਲਡਨ ਗਰੀਫਨ ਹੋਟਲ ਦੇ ਵਿੱਚ ਖੜੇ ਹਾਂ ਤੇ ਮੌਜੂਦ ਹੈ ਮੈਡਮ ਸ਼ੀ ਕਲੈਕਸ਼ਨ ਤੋਂ, ਜਿਨ੍ਹਾਂ ਨੇ ਅੱਜ ਏਡਾ ਬੜਾ ਉਪਰਾਲਾ ਕੀਤਾ ਤੇ ਲੇਡੀਜ਼ ਨੂੰ ਜਿਹੜਾ ਇਕੱਠਾ ਕੀਤਾ ਹੈ। ਕੀ ਕਹਿਣਾ ਚਾਹੋਗੇ ਮੈਡਮ? ਬੜਾ ਅੱਛਾ ਪ੍ਰੋਗਰਾਮ ਅਸੀਂ ਵੀ ਦੇਖ ਰਹੇ ਹਾਂ ਤੇ ਜੱਜ ਸਾਹਿਬ ਵੀ ਆਏ ਆ ਤੇ ਪੁਨੀਤ ਜੀ ਵੀ ਆ ਕੇ ਗਏ ਆ ਹੁਣੀ। ਕੀ ਕਹਿਣਾ ਚਾਹੋਗੇ?
ਹਾਂਜੀ। ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਜੱਜਸ ਦਾ ਧੰਨਵਾਦ ਕਰਾਂਗੀ। ਸਾਡੇ ਮੈਮ ਜੱਜ ਸਾਹਿਬ ਜਿਹੜੇ ਲੁਧਿਆਣਾ ਤੋਂ ਸਪੈਸ਼ਲ ਐਡੇ ਮੀਂਹ ਦੇ ਵਿੱਚ ਸਾਡੇ ਪ੍ਰੋਗਰਾਮ 'ਚ ਆਏ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਸਾਡੇ ਪੁਨੀਤ ਵਰਮਾ ਜੀ ਜਿਹੜੇ ਪੀਐਨਬੀ ਬੈਂਕ ਦੇ ਮੈਨੇਜਰ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਸਾਡੇ ਸਪਾਂਸਰਸ ਨੇ, ਜਿੰਨੇ ਵੀ ਸਾਡੇ ਸਪਾਂਸਰਸ ਨੇ, ਵਿਰਸਾ ਸਟਾਈਲ, ਨਾਜ਼ ਮੇਕਓਵਰ, ਫਿਰ ਸਪਰਾ ਮਾਰਬਲਸ, ਵਰਮਾ ਇਲੈਕਟ੍ਰੋਨਿਕਸ ਹੋ ਗਿਆ ਤੇ ਆਪਣਾ, ਇਹਨਾਂ ਸਾਰਿਆਂ ਦੀ ਬਦੌਲਤ ਹੀ ਅਸੀਂ ਇਹ ਸਪਾਂਸਰ ਕਰਕੇ ਇਹ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ। ਔਰ ਮੇਰੀ ਟੀਮ, ਸਭ ਤੋਂ ਵੱਡਾ ਸਹਿਯੋਗ ਮੇਰੀ ਟੀਮ ਦਾ ਹੈ, ਜਿਹਦੇ ਵਿੱਚ ਮੇਰੀ ਫਰੈਂਡ ਹਰਸ਼, ਉਸ ਦੇ ਵਿੱਚ ਸੰਦੀਪ, ਫਿਰ ਮਨਪ੍ਰੀਤ, ਹਰਸਤ ਔਰ ਅਮਨ ਹੋ ਗਈ ਔਰ ਮੇਰੀਆਂ ਜਿੰਨੀਆਂ ਵੀ ਫਰੈਂਡਸ ਨੇ ਸਾਰੀਆਂ, ਰਮਨ ਹੋ ਗਈਆਂ, ਇਹਨਾਂ ਸਾਰੀਆਂ ਦਾ, ਲੀਜ਼ਾ ਮੈਮ ਹੋਰਾਂ ਦਾ ਵੱਡਾ ਸਹਿਯੋਗ ਰਹਿੰਦਾ ਹੈ। ਤੇ ਮੇਰੀ ਇਹ ਕੋਸ਼ਿਸ਼ ਹੈ ਕਿ ਮੈਂ ਆਪਣੇ ਸੱਭਿਆਚਾਰ ਨੂੰ ਬਚਾਵਾਂ। ਮੈਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਸਮਾਂ ਕੱਢ ਕੇ ਇਹ ਪ੍ਰੋਗਰਾਮ ਆਰਗੇਨਾਈਜ਼ ਕਰਦੀ ਹਾਂ ਤੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਜੱਜ ਸਾਹਿਬ ਔਰ ਉਹਨਾਂ ਦੇ ਮੰਮੀ ਆਏ ਨੇ, ਉਹਨਾਂ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਹੈ ਤੇ ਸਾਡੇ ਪ੍ਰੋਗਰਾਮ ਨੂੰ ਹੋਰ ਵੀ ਚਾਰ ਚੰਨ ਲੱਗੇ ਨੇ। ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਸਾਡੇ ਜਿਹੜੇ ਮੈਮ ਨੇ ਤੇ ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ, ਧੀਆਂ ਦਾ ਦਰਜਾ ਬਹੁਤ ਉੱਚਾ ਹੈ ਤੇ ਉਹ ਅੱਜ ਇੱਕ ਜੱਜ ਦੇ ਅਹੁਦੇ ਤੇ ਨੇ। ਇਹ ਸਾਡੇ ਲਈ ਬੜੇ ਵੱਡੇ ਮਾਣ ਦੀ ਗੱਲ ਹੈ। ਉਹਨਾਂ ਸਦਕਾ ਹੀ ਮੈਨੂੰ ਉਤਸ਼ਾਹ ਮਿਲਿਆ ਤੇ ਮੈਂ ਇਸ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਮਤਲਬ ਆਰਗੇਨਾਈਜ਼ ਕੀਤਾ ਔਰ ਸਾਰੀਆਂ ਲੇਡੀਜ਼ ਨੇ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਉਹ ਵੀ ਤਨੋਂ ਮਨੋਂ ਹੋ ਕੇ ਆਈਆਂ ਨੇ, ਉਹਨਾਂ ਦਾ ਸਹਿਯੋਗ ਰਿਹਾ ਹੈ।
ਮੈਡਮ, ਜੋ ਦੇਖਿਆ ਜਾ ਰਿਹਾ ਕਿ ਤੁਸੀਂ ਉਹੀ ਗੈਸਟ ਬੁਲਾਏ ਆ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਨ੍ਹਾਂ ਦਾ ਬਹੁਤ ਵੱਡਾ ਐਕਸਪੀਰੀਅੰਸ ਰਿਹਾ ਹੈ।
ਹਾਂਜੀ, ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਅੱਜ ਦੱਸਿਆ ਹੀ ਹੈ ਸਾਰਾ ਕੁਝ, ਤੇ ਕਿੰਨਾ ਕੁ ਟਾਈਮ ਹੋ ਗਿਆ ਮੈਡਮ ਤੁਹਾਨੂੰ ਇਹ ਤਿਆਰੀ ਕਰਦੇ ਹੋਏ?
ਸਾਨੂੰ ਇਹ ਤਿਆਰੀ ਕਰਦੇ ਲਗਭਗ ਡੇਢ ਮਹੀਨਾ ਹੋ ਚੱਲਿਆ ਮੇਰੀ ਸਾਰੀ ਟੀਮ ਨੂੰ, ਕਿਉਂਕਿ ਸਾਰਿਆਂ ਨੇ ਮਿਲ ਕੇ ਬੜਾ ਵੱਡਾ ਸਹਿਯੋਗ ਦਿੱਤਾ। ਫਿਰ ਅਸੀਂ ਰੋਜ਼ ਪ੍ਰੈਕਟਿਸ ਕਰਦੇ ਹੁੰਦੇ ਸੀਗੇ ਅਸੀਂ ਕੀ ਕੀ ਕਰਨਾ ਹੈ ਤੇ ਉਹ ਸਾਰਾ ਕਰਕੇ ਫਿਰ ਅਸੀਂ ਜਿਹੜੇ ਕਾਰਡ ਸੀਗੇ ਸਾਡੇ ਉਹ ਵੰਡੇ, ਫਿਰ ਅਸੀਂ ਸਾਰੇ ਸਪਾਂਸਰਸ ਦੇ ਨਾਲ ਵੀ ਗੱਲਬਾਤ ਕਰਨੀ ਹੁੰਦੀ ਹੈ, ਸਾਰਾ ਕੁਝ ਕਰਕੇ ਮਤਲਬ ਸਾਨੂੰ ਡੇਢ ਮਹੀਨਾ ਪੂਰਾ ਹੋ ਚੱਲਿਆ ਕਰਦੇ ਹੋਏ।
ਹਾਂਜੀ ਮੈਡਮ, ਜਿਵੇਂ ਕਿ ਤੁਸੀਂ ਜੱਜ ਸਾਹਿਬਾਨ ਨੂੰ ਤਾਂ ਉਰੇ ਨਚਾਇਆ ਹੀ ਨਚਾਇਆ, ਮੈਂ ਦੇਖ ਰਿਹਾ ਕਿ ਪੁਲਿਸ ਅਫਸਰ ਵੀ ਜਿਹੜੇ ਆ ਉਰੇ ਨੱਚਦੇ ਹੋਏ ਨਜ਼ਰ ਆ ਰਹੇ ਆ।
ਹਾਂਜੀ ਹਾਂਜੀ, ਹਾਂ ਪੁਲਿਸ, ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਦੇਖੋ, ਪੁਲਿਸ ਅਫਸਰ ਜਿਹੜੇ ਨੇ ਨਾ, ਇਹ ਨਚਾਉਂਦੇ ਹੁੰਦੇ ਨੇ ਤੇ ਅੱਜ ਅਸੀਂ ਇਹਨਾਂ ਨੂੰ ਨਚਾਤਾ ਹੈ।
ਹਾਂਜੀ ਹਾਂ, ਇਹਨਾਂ ਨੂੰ ਨਚਾਤਾ ਹੈ।
ਅਸੀਂ ਕਿ ਇਹਨਾਂ ਦੀ ਪੇਸ਼ੀ ਕਿਉਂ ਨਾ ਪਾਈ ਜਾਏ ਜੱਜ ਸਾਹਿਬ ਦੇ ਸਾਹਮਣੇ।
ਠੀਕ ਹੈ, ਠੀਕ ਹੈ।
ਸੋ ਅਸੀਂ ਇਹਨਾਂ ਨੂੰ ਵੀ ਅੱਜ ਨਚਾਇਆ ਤੇ ਇਹਨਾਂ ਨੇ ਬਹੁਤ ਆਊਟਸਟੈਂਡਿੰਗ ਪਰਫਾਰਮੈਂਸ ਕੀਤੀ ਹੈ। ਤੇ ਹਾਂਜੀ,
ਸੋ ਗੱਲ ਕਰ ਲੈਂਦੇ ਹਾਂ ਇਹਨਾਂ ਨਾਲ। ਮੈਡਮ, ਕੀ ਕਹਿਣਾ ਚਾਹੋਗੇ, ਅੱਜ ਪ੍ਰੋਗਰਾਮ ਜਿਹੜਾ ਵਧੀਆ ਸੀਗਾ ਤੁਹਾਡਾ?
ਪਹਿਲੀ ਗੱਲ ਤਾਂ ਇਹ ਕਿ ਸਾਨੂੰ ਜੱਸੀ ਦੀਦੀ ਨੇ ਜੋੜਿਆ, ਮੇਨ ਤਾਂ ਇਹੀ ਹੈ ਜੀ ਜੋੜਨ ਵਾਲੇ, ਠੀਕ ਹੈ ਨਾ, ਸਾਨੂੰ ਸਾਰਿਆਂ ਨੂੰ, ਕੋਈ ਕਿਤੋਂ ਆ, ਕੋਈ ਕਿਵੇਂ ਹੈ, ਕਿਉਂਕਿ ਸਾਰੇ ਮਤਲਬ ਅੱਜ ਦਾ ਟਾਈਮ ਇੰਨਾ ਕੁ ਬਿਜ਼ੀ ਹੋ ਗਿਆ ਨਾ ਬੰਦਾ, ਮੈਂ ਕਹਿੰਦੀ ਆ ਦੇਸੀ ਭਾਸ਼ਾ 'ਚ ਆਪਣਾ ਮੂੰਹ ਮੱਥਾ ਕਰਨ ਜੋਗਾ ਟਾਈਮ ਹੀ ਨਹੀਂ ਹੁੰਦਾ ਬੰਦੇ ਕੋਲ, ਹੈ ਨਾ, ਠੀਕ ਹੈ ਨਾ। ਦੀਦੀ ਨੇ ਸਾਨੂੰ ਇੰਨਾ ਸੋਹਣਾ ਮੌਕਾ ਦਿਆ, ਅਸੀਂ ਆਏ ਹਾਂ ਇੱਥੇ, ਆਪਣਾ ਟੈਲੈਂਟ ਪੁਰਾਣਾ ਯਾਦ ਕਰਿਆ ਜੋ ਸਕੂਲ ਟਾਈਮ 'ਚ ਰਮਨ ਸਾਡੇ ਨਾਲ ਹੈ, ਠੀਕ ਹੈ, ਗਿੱਧਾ ਕਰਦੀ ਸੀ ਕਾਲਜ ਟਾਈਮ 'ਚ, ਸਾਰਾ ਰੀਨਿਊ ਹੋਇਆ ਮਤਲਬ ਵਧੀਆ ਲੱਗਿਆ।
ਲੇਕਿਨ ਕਮਾਲ ਤਾਂ ਮੈਡਮ ਤੁਸੀਂ ਵੀ ਬਹੁਤ ਕੀਤਾ ਅੱਜ, ਤੇ ਸ਼ੁਕਰ ਕਰੋ ਫਰਸ਼ ਸੀਗਾ, ਜੇ ਕੋਈ ਸ਼ੀਸ਼ਾ ਵਗੈਰਾ ਹੁੰਦਾ ਤੋੜ ਦਿੰਦੇ।
ਉਹ ਇਹ ਲਾ ਲਓ ਫੈਡਅਪ ਹੋਏ ਵੇ ਪੂਰੀ ਨੌਕਰੀ ਦਾ ਪੂਰਾ ਇੱਥੇ ਹੀ ਕੱਢਤਾ ਅੱਜ ਸਾਰਾ ਭਾਂਗਾ ਟੋਟਾ ਜਿਹੜਾ ਹੈਗਾ ਸੀਗਾ।
ਹਾਂਜੀ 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 ਹਾਂਜੀ। ਨਾਲੇ ਕਹਿ ਰਹੇ ਕਿ ਅੱਜ ਥੋੜੀ ਜਿਹੀ ਪ੍ਰੋਬਲਮ ਸੀ ਤੁਹਾਡੇ ਘਰ, ਨਹੀਂ ਤਾਂ ਇਸ ਤੋਂ ਵੀ ਜ਼ਿਆਦਾ ਧਮਾਲ ਹੋ ਜਾਣੀ ਸੀਗੀ।
ਪੂਰੀ ਪੂਰੀ ਫਿਰ ਤਾਂ ਫੁੱਲ ਪਾ ਦੇਣੀ ਸੀਗੀ।
ਹਾਂਜੀ ਹਾਂਜੀ ਹਾਂਜੀ। ਹੋਰ ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੀ ਪਰਫਾਰਮੈਂਸ ਵੀ ਦੇਖੀ, ਬਹੁਤ ਵਧੀਆ ਸੀਗੀ। ਕਿੰਨਾ ਕੁ ਟਾਈਮ ਹੋ ਗਿਆ ਸੀ ਤਿਆਰੀ ਕਰਦੇ ਨੂੰ?
ਸਾਨੂੰ ਮਤਲਬ ਕਿ ਰੈਗੂਲਰ ਹੀ ਤਾਂ ਸਾਨੂੰ ਵਨ ਵੀਕ ਤੋਂ ਜ਼ਿਆਦਾ ਹੋ ਗਿਆ ਸੀਗਾ ਵੀ ਕਿੱਦਾਂ ਕਿਹੜੀ ਪਰਫੋਰਮੈਂਸ ਕਰਨੀ, ਕਿਉਂਕਿ ਸਾਰੇ ਬਿਜ਼ੀ ਸੀਗੇ ਅਤੇ ਮੈਂ ਸਭ ਤੋਂ ਛੋਟੀ ਸੀਗੀ ਅਤੇ ਇਹਨਾਂ ਨੂੰ ਇਕੱਠਾ ਕਰਨਾ ਮਤਲਬ ਪਹਿਲਾਂ ਔਖਾ ਸੀਗਾ ਅਤੇ ਮੈਂ ਵੀ ਜੋਬ ਵੀ ਕਰਦੀ ਹਾਂ, ਸਟੱਡੀ ਵੀ ਕਰਦੀ ਹਾਂ, ਮੈਨੂੰ ਵੀ ਔਖਾ ਲੱਗਦਾ ਸੀਗਾ, ਬਟ ਅਸੀਂ ਕੀਤਾ ਅਤੇ ਇਸ ਤੋਂ ਨੈਕਸਟ ਟਾਈਮ ਇਸ ਤੋਂ ਹੋਰ ਵਧੀਆ ਕਰਾਂਗੇ।
ਮੈਡਮ ਨਾਲ ਗੱਲ ਕਰ ਲੈਣੇ, ਬੜੀ ਕਨਫਿਊਜ਼ਨ ਹੋਈ ਹੈ, ਮੇਰਾ ਨਾਮ ਵੀ ਸੰਦੀਪ ਹੈ, ਮੈਡਮ ਦਾ ਵੀ ਸੰਦੀਪ ਹੈ ਨਾਮ, ਤੇ ਕਈ ਵਾਰੀ ਮੈਂ ਕਨਫਿਊਜ਼ ਹੋ ਗਿਆ।
ਹਾਂਜੀ, thank you.
ਕੀ ਕਹਿਣਾ ਚਾਹੋਗੇ ਜੀ, ਤੁਹਾਡੀ ਪਰਫਾਰਮੈਂਸ, ਤੁਸੀਂ ਸਟੇਜ ਸਾਂਭੀ ਹੈ, ਕੀ ਕਹਿਣਾ?
ਹਾਂਜੀ, ਮਤਲਬ ਇੱਦਾਂ ਆ ਕਿ ਸਾਨੂੰ ਮਹੀਨਾ ਡੇਢ ਮਹੀਨਾ ਤਾਂ ਹੋ ਹੀ ਗਿਆ ਤਕਰੀਬਨ। ਅਸੀਂ ਆਪਣੀ ਜੋਬ ਤੋਂ ਫ੍ਰੀ ਹੋ ਕੇ ਨੀਅਰ ਅਬਾਊਟ ਅਸੀਂ 6 ਵਜੇ ਕਹਿੰਦੀ ਹੁੰਦੀ ਅਸੀਂ ਇਕੱਠੇ ਹੋਣਾ। ਇਕੱਠੇ ਅਸੀਂ ਕਿਵੇਂ ਹੁੰਦੀਆਂ ਸੀ ਸਾਨੂੰ ਹੀ ਪਤਾ, ਕੰਮਾਂ ਦੇ ਘਰਾਂ ਤੋਂ, ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਮਨਾ ਸਾਰਾ ਕੁਝ ਕਰਕੇ ਤੇ ਬਹੁਤ ਔਖਾ ਅਸੀਂ ਮਤਲਬ ਤਿਆਰੀ ਕਰਨੀ ਪੂਰੀ ਇਹ, ਤੇ ਤਾਂ ਜਾ ਕੇ ਅਸੀਂ ਦੇਖੋ ਤੁਹਾਡੇ ਸਾਹਮਣੇ ਆ ਹੁਣ ਅੱਜ ਅਸੀਂ ਜੋ ਵੀ ਪਰਫੋਰਮ ਕੀਤਾ ਆ, ਤੇ ਮੈਨੂੰ ਬਹੁਤ ਵਧੀਆ ਲੱਗਿਆ। ਮੇਰੀਆਂ ਫਰੈਂਡਸ ਨੇ ਗਿੱਧਾ ਅਸੀਂ ਪਰਫੋਰਮ ਕੀਤਾ ਇਕੱਠਿਆਂ ਨੇ ਕਿ ਸਾਡਾ ਪ੍ਰੋਗਰਾਮ ਪੂਰਾ ਸਕਸੈਸਫੁਲ ਹੋਇਆ।
ਕਹਿੰਦੇ ਮੈਂ ਕਈ ਪ੍ਰੋਗਰਾਮ ਅਟੈਂਡ ਕਰ ਚੁੱਕਿਆ ਇਹ ਇਸ ਸੀਜ਼ਨ ਦੇ ਅੰਦਰ ਅੰਦਰ, ਹੈ ਨਾ, ਤੇ ਕਈ ਜਿਹੜੇ ਲੇਡੀ ਸੀਗੀਆਂ ਆਪਣੀ ਸੱਸਾਂ ਦੇ ਨਾਲ ਆਈਆਂ ਸੀ, ਮੈਨੂੰ ਉਰੇ ਕਿਸੇ ਦੀ ਸੱਸ ਨਜ਼ਰ ਨਹੀਂ ਆ ਰਹੀ, ਕਿਆ ਚੱਕਰ ਹੈ?
ਨਹੀਂ, ਸੱਸਾਂ ਘਰ ਹੀ ਠੀਕ ਹੈ।
ਹੈਂ? ਹੈਂ? ਅੱਛਾ, ਉਹ ਅਨਮੈਰਿਡ। ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਮੇਰੀ ਸੱਸ ਨਹੀਂ ਹੈ।
ਓ ਤੁਸੀਂ ਦੱਸੋ।
ਸਾਡੇ ਬੱਚੇ ਸੰਭਾਲ ਰਹੀ ਹੈ ਸਾਡੀ ਸੱਸ।
ਅੱਛਾ ਅੱਛਾ, ਉਹਨਾਂ ਦੇ ਵਾਸਤੇ ਵੀ ਤਾਂ ਤਿਉਹਾਰ ਹੈ ਨਾ ਇਹ।
ਹਾਂਜੀ, ਉਹਨਾਂ ਦੇ ਲਈ ਹੈ, ਪਰ ਫਿਰ
ਉਹ ਇਸ ਚੀਜ਼ 'ਚ ਖੁਸ਼ ਹੈ ਕਿ ਸਾਡੀਆਂ ਨੂੰਹਾਂ ਵੱਧ ਤੋਂ ਵੱਧ ਇੰਜੋਏ ਕਰਨ।
ਉਹ ਕਹਿੰਦੇ ਨੇ ਤੁਸੀਂ ਜਾਓ।
ਉਹ ਕਹਿੰਦੇ ਤੁਸੀਂ ਇੰਜੋਏ ਕਰੋ, ਅਸੀਂ ਤੁਹਾਡੇ ਇੰਜੋਏ 'ਚ ਹੀ ਆਪਣੇ ਆਪ ਨੂੰ ਦੇਖੀ ਜਾਂਦੇ ਆ ਬਸ ਆਪਣਾ।
ਭਾਜੀ, ਨਾਲੇ ਪਤਾ ਕੀ ਗੱਲ ਆ, ਅੱਜ ਕੱਲ੍ਹ ਜਿਹੜੀ ਹੈ ਨਾ ਬਹੁਤ ਹੀ ਛੋਟੀ ਫੈਮਿਲੀ ਆ ਘਰ ਦੇ ਵਿੱਚ। ਮੈਂ ਕਹਿੰਦੀ ਹਾਂ ਜਾਂ ਤਾਂ ਹੁਣ ਅਸੀਂ ਆ, ਜਿੱਦਾਂ ਅਸੀਂ ਮੀਆਂ ਬੀਬੀ ਤੇ ਸਾਡੇ ਦੋ ਬੱਚੇ ਨੇ, ਤੇ ਮੀਆਂ ਜੀ ਵੀ ਘਰ ਨੇ ਤੇ ਦੋਨੋਂ ਬੱਚੇ ਵੀ ਘਰ ਨੇ ਤੇ ਜੈਂਟਸ ਅਲਾਊਡ ਨਹੀਂ ਹੈ
ਮੈਂ ਉਹੀ ਉਸੀ ਚੀਜ਼ ਤੇ ਅੱਜ ਆ ਰਿਹਾ ਸੀਗਾ ਕਿ ਅੱਜ ਜਿਹੜੇ ਹੈ ਮੀਆਂ ਜੀ ਸਾਂਭ ਰਹੇ ਬੱਚਿਆਂ ਨੂੰ।
ਨਾ। ਹਾਂਜੀ, ਅੱਜ ਬਿਲਕੁਲ ਜੀ ਮੀਆਂ ਜੀ ਸਾਂਭ ਰਹੇ।
ਅੱਜ ਸਾਰਿਆਂ ਦੇ ਮੀਆਂ ਜੀ ਸੰਭਾਲ ਰਹੇ ਬੱਚਿਆਂ ਨੂੰ।
ਤੁਸੀਂ ਨਹੀਂ, ਮੀਆਂ ਜੀ ਸਾਡੇ ਨੀਅਰ ਅਬਾਊਟ ਇੱਕ ਹਫਤਾ ਹੋ ਗਿਆ, ਸਾਨੂੰ ਖੁੱਲੀਆਂ ਛੁੱਟੀਆਂ ਨੇ ਜੀ ਕਿ ਤੁਸੀਂ ਤਿਆਰੀ ਵੀ ਕਰੋ ਤੇ ਹੁਣ ਤੁਹਾਡਾ ਹਫਤਾ ਰਹਿ ਗਿਆ ਤੇ ਤੁਸੀਂ ਤਿਆਰੀ ਵੀ ਕਰੋ ਤੇ ਤੁਸੀਂ ਤਿਆਰ ਹੋਣ ਵੀ ਜਾਣਾ ਹੈ।
ਖੁੱਲੀਆਂ ਛੁੱਟੀਆਂ।
ਤੇ ਅੱਜ ਸਵੇਰ ਤੋਂ ਸਾਨੂੰ, ਅਸੀਂ ਰਾਤ ਵੀ 12 ਵਜੇ ਫ੍ਰੀ ਹੋਏ ਆ ਮਹਿੰਦੀਆਂ ਮੁੰਦੀਆਂ ਲਗਵਾ ਕੇ ਆਪਣੀਆਂ, ਤੇ ਸਵੇਰੇ ਅਸੀਂ ਪਾਰਲਰ ਜਾਣਾ ਸੀਗਾ ਤੇ ਸਵੇਰ ਤੋਂ ਉਹ ਡਿਊਟੀਆਂ ਚੱਲ ਰਹੀਆਂ ਨੇ।
ਕੀ ਕਹਿਣਾ ਚਾਹੁੰਦੇ?
ਬੇਸਿਕਲੀ ਜਿਵੇਂ ਆਪਾਂ ਗੱਲ ਕਰੀਏ ਹਸਬੈਂਡ ਦੀ, ਹਸਬੈਂਡ ਦਾ ਰੋਲ ਲਾਈਫ ਦੇ ਵਿੱਚ ਬਹੁਤ ਅਹਿਮ ਹੁੰਦਾ। ਉਹਨਾਂ ਤੋਂ ਬਿਨਾਂ ਅਸੀਂ ਬਿਲਕੁਲ ਵੀ ਮਤਲਬ ਹੈ ਹੀ ਨਹੀਂ ਲਾ ਲਓ, ਠੀਕ ਹੈ ਨਾ। ਉਹਨਾਂ ਨੇ ਸਾਨੂੰ ਟਾਈਮ ਦਿੱਤਾ ਜਾਣ ਦਾ ਕਿ ਜਾਓ, ਅਸੀਂ ਤਾਂ ਪਰਫਾਰਮੈਂਸ ਰੈਡੀ ਕੀਤੀ ਹੈ ਨਾ। ਮਤਲਬ ਇਹ ਲਾ ਲਓ ਵੀ ਕੁੱਲ ਮਿਲਾ ਕੇ ਉਹਨਾਂ ਦਾ ਹੀ ਸਾਥ ਹੈ ਜੇ ਅੱਜ ਅਸੀਂ ਇੱਥੇ ਇੰਜੋਏ
ਅਸੀਂ ਇੱਥੇ ਪਹੁੰਚੇ
ਇਹ
ਕਰ ਰਹੇ ਹਾਂ।
ਹਾਂ।
ਸੱਚੀ ਗੱਲ ਹੈ ਨਾ ਜਿਹੜੀ
ਬਿਲਕੁਲ ਹੀ ਸੱਚੀ ਗੱਲ ਹੈ।
ਬਿਲਕੁਲ ਸੱਚੀ ਗੱਲ
ਸੱਚੀ ਗੱਲ ਕਰ ਰਹੇ ਹੋ?
ਨਹੀਂ ਜੀ ਨਹੀਂ, ਬਿਲਕੁਲ ਖਰੀ ਗੱਲ ਹੈ,
ਹੈ ਜੀ, ਇਹ ਸੱਚੀ ਹੈ।
ਸੱਚੀ ਹੈ। ਲੇਡੀਜ਼ ਹੈ ਜਿਹੜੀ ਕਿ ਆਪਣੇ ਜੀਵਨ ਸਾਥੀ ਤੋਂ ਬਿਨਾਂ ਅਧੂਰੀ ਹੈ, ਆਪਣੇ ਪਰਿਵਾਰ ਤੋਂ ਬਿਨਾਂ ਅਧੂਰੀ ਹੈ, ਜੇ ਇਹਦਾ ਸਾਥ ਨਹੀਂ ਹੈ।
ਸੱਚੀ ਗੱਲ ਹੈ। ਮਦਰ ਇਨ ਲਾਅ ਤੇ ਹਸਬੈਂਡ ਦੇ ਸਾਥ ਨਾਲ ਹੀ ਅੱਜ ਮੈਂ ਇੱਥੇ ਖੜ ਕੇ ਇੰਜੋਏ ਕਰ ਪਾ ਰਹੀ ਹਾਂ।
ਚਲੋ ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਸੀਂ ਦੱਸੋ ਜੀ, ਅੱਜ ਤੁਹਾਡਾ ਗਿੱਧਾ ਬੜਾ ਵਧੀਆ ਸੀਗਾ, ਕੀ ਕਹਿਣਾ ਚਾਹੁੰਦੇ?
मैं बस गिद्दे के बारे में यही कहना चाहती हूँ कि जो हमारे कोच है
कहना चाहती नहीं हूँ, पंजाबी में बोलो, फिर नीचे कमेंट भी बहुत गलत आते हैं कि ये पंजाबियों का है और नीचे आप।
ओके, ठीक है, तो मैं ये बोलना चाहती हूँ कि जो रमन दीदी हैं, इन्होंने हमें बहुत अच्छा प्रिपरेशन कराया। मतलब ऐसा ऐसा हम कह सकते हैं इनके बारे में कि इनको एक बेस्ट कोच के लिए आज कुछ ना कुछ बोलना चाहिए था इनके लिए। इन्होंने सभी एक एक जने को सिखाया, ठीक है, अपना टाइम इन्होंने निकाला, हमें दिया और जिससे आज मैंने मेकअप करवाया है नाज मेकओवर मैम से। तो जी, तो ये मेरे साथ ही हैं।
ਉਹ ਵੀ ਨਾਲ ਮੌਜੂਦ ਹੈ ਨਾ? ਗੱਲ ਕਰਦੇ
अभी इन्होंने सेम टाइम ही पहले मेरा ब्राइड के लिए किया एंड सेकंड इन्होंने अब मुझे पार्टी इंजॉय करने के लिए मेरा मेकअप सेट करके दिया।
ਫਿਰ ਹਿੰਦੀ।
तो ये नाज ma'am, thank you so much, मुझे आपका मेकअप बहुत अच्छा लगा।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ? ਮੇਕਅਪ ਕੀਤਾ ਔਰ ਇਹ ਤੇ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਬਹੁਤ ਵਧੀਆ ਲੱਗਿਆ, ਜਸ ਮੈਮ ਨੇ ਇਨਵਾਈਟ ਕੀਤਾ ਅਤੇ ਮਾਹੌਲ ਦੇਖ ਕੇ ਮੈਂ ਹੋਰ ਵੀ ਖੁਸ਼ ਹਾਂ, ਜਿਹੜਾ ਸਾਰੇ ਸਭ ਨੇ ਬਹੁਤ ਜ਼ਿਆਦਾ ਸਰਾਹਨਾ ਕੀਤੀ ਹੈ, so that's why I'm really happy. ਜੇ ਕੋਈ ਵੀ ਆਉਣਾ ਚਾਹੁੰਦਾ ਹੈ, ਮੇਕਅਪ ਇੱਦਾਂ ਦਾ ਕਰਾਉਣਾ ਚਾਹੁੰਦਾ ਹੈ, ਅਤੇ ਪਹਿਲਾਂ ਇਹ ਤੋਂ ਪਹਿਲਾਂ ਬਰਾਈਡਲ ਕੀਤਾ ਸੀ।
हिंदी में कराना चाहता है कि पंजाबी में कराना चाहता है?
ਨਹੀਂ, ਮੈਨੂੰ ਪੰਜਾਬੀ ਆਉਂਦੀ ਹੈ ਜ਼ਿਆਦਾ, ਮੈਨੂੰ ਹਿੰਦੀ ਨਹੀਂ ਆਉਂਦੀ।
हाँ हाँ जी, हाँ जी,
ਠੀਕ ਹੈ, ਅਤੇ ਉਹ ਮੇਰੇ ਸੈਲੂਨ 'ਤੇ ਆ ਸਕਦੇ ਨੇ, ਨਾਜ ਮੇਕਓਵਰਸ, ਅਤੇ ਮੇਰੀ ਜਿਹੜੀ ਇੰਸਟਾਗ੍ਰਾਮ ID ਉਹ ਹੈ ਮੇਕਅਪ ਬਾਈ ਗੁਰਜੀਤ।
ਠੀਕ ਹੈ ਜੀ।
ਹਾਂਜੀ।
ਸੋ ਕੁਝ ਕਹਿਣਾ ਚਾਹੁੰਦੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਦੇਖੋ।
ਇਹਨੂੰ ਛੱਡ।
ਮੈਂ ਨਾ ਜਸ ਮੈਮ ਦਾ ਬਹੁਤ ਬਹੁਤ thank you ਕਰਨਾ ਚਾਹੁੰਦੀ ਹਾਂ, ਕਿਉਂਕਿ ਰਾਜਪੁਰਾ ਦੇ ਵਿੱਚ ਬਹੁਤ ਹੀ ਫੈਸਟੀਵਲ ਕਰ ਰਹੇ ਆ ਅੱਜ ਦੇ ਟਾਈਮ 'ਚ, ਕੋਈ ਕਿਹੜੇ ਹੋਟਲ ਦੇ ਵਿੱਚ, ਕੋਈ ਕਿਹੜੇ ਹੋਟਲ ਦੇ ਵਿੱਚ, ਪਰ ਜੋ ਜਸ ਮੈਮ ਕਰ ਰਹੇ ਆ ਨਾ, ਉਹਨਾਂ ਵਰਗਾ ਤੀਜ ਦਾ ਫੈਸਟੀਵਲ ਕੋਈ ਵੀ ਨਹੀਂ ਕਰਵਾ ਰਿਹਾ। ਸਭ ਤੋਂ ਬੈਸਟ ਹੈ ਨਾ ਜੋ ਜਸ ਮੈਮ ਦਾ ਹੈ, ਜੋ ਵੀ ਪ੍ਰੋਗਰਾਮ ਹੈ। Thank you so much, Jas ma'am.
ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਜਿਹੜਾ ਹੈ ਪ੍ਰੋਗਰਾਮ ਜਿਹੜਾ ਤੀਆਂ ਦਾ ਚੱਲ ਰਿਹਾ ਤੇ ਉਰੇ ਮੌਜੂਦ ਵੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਤੁਸੀਂ ਉੱਥੇ ਨਹੀਂ ਆਏ, ਕੀ ਗੱਲ?
ਨਹੀਂ, ਬਹੁਤ ਵਧੀਆ ਸੀ ਪ੍ਰੋਗਰਾਮ, ਪੰਜਾਬੀ ਕਲਚਰ ਨਾਲ ਰਿਲੇਟਡ ਹੈ।
ਮੈਡਮ ਨੇ ਪ੍ਰੋਗਰਾਮ ਰੱਖਿਆ ਸ਼ੀ ਕਲੈਕਸ਼ਨ ਨੇ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ?
ਇਹ ਹਰ ਸਾਲ ਕਰਦੇ ਆ ਆਪਾਂ, ਹਰ ਸਾਲ ਪਾਰਟਿਸਿਪੇਟ ਕਰੀਦਾ, ਆਈਦਾ, ਖੂਬ ਇੰਜੋਏ ਕਰੀਦਾ। ਪੰਜਾਬੀ ਕਲਚਰ ਨਾਲ ਜੋੜਿਆ ਹੋਇਆ ਸਾਨੂੰ, ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਜੀ। ਸੋ ਗੱਲ ਕਰ ਲੈਂਦੇ ਆ ਹੋਰ ਜਿਹੜੇ ਲੇਡੀਜ਼ ਉਰੇ ਬੈਠੇ ਆ। ਇਹ ਮੈਡਮ ਆਈਸਕ੍ਰੀਮ ਖਾ ਰਹੇ। ਮੈਡਮ, ਕੀ ਕਹਿਣਾ ਚਾਹੁੰਦੇ ਤੁਸੀਂ? ਇੰਜੋਏ ਕਰ ਰਹੇ ਪ੍ਰੋਗਰਾਮ ਨੂੰ?
ਹਾਂਜੀ, ਬਹੁਤ।
ਕਿਸ ਤਰ੍ਹਾਂ ਦਾ ਲੱਗਿਆ? ਹਰ ਸਾਲ ਹੋਣਾ ਚਾਹੀਦਾ ਇਹੋ ਜਿਹਾ ਪ੍ਰੋਗਰਾਮ?
ਹਾਂਜੀ, ਜ਼ਰੂਰ, ਹਰ ਸਾਲ ਹੋਣਾ ਚਾਹੀਦਾ, ਬਹੁਤ ਅੱਛਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ ਹਰ ਸਾਲ ਹੋਣਾ ਚਾਹੀਦਾ ਹੈ। ਸਾਨੂੰ ਬਹੁਤ ਵਧੀਆ ਲੱਗਿਆ, ਅਸੀਂ ਵੀ ਘਰ ਤੋਂ ਨਿਕਲੇ ਹਾਂ ਬਾਹਰ, ਸਾਨੂੰ ਬਹੁਤ ਅੱਛਾ ਲੱਗਿਆ। ਹਰ ਸਾਲ ਹੋਣਾ ਚਾਹੀਦਾ ਜੀ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਰੰਗ ਬਰੰਗੇ ਪੰਜਾਬੀ ਸੂਟ ਪਾ ਕੇ ਮੁਟਿਆਰਾਂ ਜਿਹੜੀ ਹੈ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀਆਂ ਸੀ, ਜਿੱਥੇ ਜਸ ਕਲੈਕਸ਼ਨ ਵੱਲੋਂ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਤਰਫ ਤੁਹਾਨੂੰ ਰੌਣਕਾਂ ਹੀ ਨਜ਼ਰ ਆਉਣਗੀਆਂ ਤੇ ਅਸੀਂ ਵੀ ਇਹ ਉਮੀਦ ਕਰਾਂਗੇ ਕਿ ਇਹੋ ਜਿਹੇ ਪ੍ਰੋਗਰਾਮ ਜਿਹੜੇ ਹੈ ਪੰਜਾਬੀ ਵਿਰਸੇ ਨੂੰ ਜਿਹੜੇ ਪ੍ਰਫੁੱਲਿਤ ਕਰਦੇ ਆ, ਉਹ ਚੱਕਦੇ ਆ, ਉਹ ਹਰ ਸਾਲ ਜਿਹੜਾ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ। ਕੈਮਰਾਮੈਨ ਮੋਹਿਤ ਦੇ ਨਾਲ, ਅਨਮੋਲ ਦੇ ਨਾਲ Sandeep Chaudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।